ਐਮਐਮਐਸ ਵਾਇਰਲ ਹੋਣ ਤੋਂ ਡੇਢ ਸਾਲ ਬਾਅਦ Anjali Arora ਨੇ ਕਰਵਾਈ ਐਫ ਆਈ ਆਰ ਦਰਜ। ਸੁਣੋ ਕੀ ਕੁਝ ਹੈ ਇਸ ਦੇ ਪਿੱਛੇ ਦੀ ਵਜ੍ਹਾ। ਕੱਚਾ ਬਦਾਮ ਗਰਲ ਵਜੋਂ ਫੇਮਸ Anjali Arora ਇੱਕ ਸੋਸ਼ਲ ਮੀਡੀਆ ਉੱਤੇ ਫੇਮਸ ਸਟਾਰ ਹੈ। ਉਸ ਦੀ ਇੱਕ ਮਜ਼ਬੂਤ ਫੈਨ ਫੋਲੋਇੰਗ ਹੈ। ਹਾਲਾਂਕਿ ਉਸ ਨੂੰ ਕਈ ਵਾਰ ਕ੍ਰਿਟਿਸਿਜ਼ਮ ਵੀ ਝੇਲਣਾ ਪੈਂਦਾ ਹੈ। ਪਿਛਲੇ ਸਾਲ Anjali Arora ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਲੀਕ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਟ੍ਰੋਲਿੰਗ ਦਾ ਸਾਹਮਣਾ ਕਰਨਾ ਪਿਆ ਸੀ, ਪਰ ਅੰਜਲੀ ਨੇ ਉਸ ਵੀਡੀਓ ਨੂੰ ਫਰਜ਼ੀ ਦੱਸਿਆ ਸੀ। ਹੁਣ Anjali Arora ਨੇ ਐਮਐਮਐਸ ਵੀਡੀਓ ਲੀਕ ਦੇ ਮਾਮਲੇ 'ਚ ਕਾਰਵਾਈ ਕਰ ਦਿੱਤੀ ਹੈ। ਅੰਜਲੀ ਨੇ ਐਫ ਆਈ ਆਰ ਦਰਜ ਕਰਵਾਈ ਹੈ। ਹੁਣ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Anjali Arora ਨੇ ਸੋਸ਼ਲ ਮੀਡੀਆ ਉੱਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਇਸ ਦੇ ਨਾਲ ਹੀ ਉਸਨੇ ਲਿਖਿਆ ਕਿ ਭਗਵਾਨ ਦੇ ਘਰ ਦੇਰ ਹੈ ਪਰ ਹਨੇਰ ਨਹੀਂ। ਇੱਕ ਮੀਡੀਆ ਚੈਨਲ ਨਾਲ ਗੱਲਬਾਤ ਕਰਦੇ ਅੰਜਲੀ ਨੇ ਕਿਹਾ ਕਿ ਇਹ ਸੱਚ ਹੈ, ਪਰ ਮੈਂ ਤੁਹਾਨੂੰ ਮੇਰੀ ਪੀਆਰ ਟੀਮ ਨਾਲ ਜੁੜਨ ਦੀ ਬੇਨਤੀ ਕਰਦੀ ਹਾਂ, ਉਹ ਤੁਹਾਨੂੰ ਪੂਰੀ ਡਿਟੇਲ ਦੇਵੇਗੀ। ਇਸ ਤੋਂ ਬਾਅਦ ਅੰਜਲੀ ਦੀ ਪੀਆਰ ਟੀਮ ਨੇ ਕਿਹਾ ਕਿ ਇਹ ਖਬਰ ਸੱਚ ਹੈ, ਅੰਜਲੀ ਨੇ ਐਫ ਆਈ ਆਰ ਦਰਜ ਕਰਵਾਈ ਹੈ, ਪੁਲਿਸ ਨੇ ਇਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ Anjali Arora social media ਉੱਤੇ ਕਾਫੀ ਐਕਟਿਵ ਰਹਿੰਦੀ ਹੈ। ਇੰਸਟਾਗ੍ਰਾਮ ਉੱਤੇ Anjali Arora ਦੇ ਤੇਰਾਂ ਮਿਲੀਅਨ ਫਾਲੋਅਰਸ ਨੇ। ਅੰਜਲੀ ਦੀਆਂ ਰੀਲਸ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ। ਇਸ ਤੋਂ ਇਲਾਵਾ ਅੰਜਲੀ ਨੇ ਕੰਗਨਾ ਰਣੌਤ ਦੇ ਸ਼ੋਅ ਲੌਕਅਪ ਦੇ ਵਿੱਚ ਵੀ ਹਿੱਸਾ ਲਿਆ ਸੀ। ਇਸ ਸ਼ੋਅ ਦੌਰਾਨ ਵੀ ਉਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ। ਸ਼ੋਅ 'ਚ ਮੁਨੱਵਰ ਫਾਰੂਕੀ ਨਾਲ ਉਸ ਦੀ ਬੌਂਡਿੰਗ ਦੇਖਣ ਨੂੰ ਮਿਲੀ ਸੀ। ਅੰਜਲੀ ਹੁਣ ਬਹੁਤ ਜ਼ਿਆਦਾ ਫੇਮਸ ਟੀਵੀ ਸਟਾਰ ਵੀ ਕਹਿ ਸਕਦੇ ਹਾਂ। ਉਸਨੇ ਕੁਝ ਸਮਾਂ ਪਹਿਲਾਂ ਹੀ ਇੱਕ ਆਲੀਸ਼ਾਨ ਘਰ ਖਰੀਦਿਆ ਸੀ। ਅੰਜਲੀ ਨੇ ਸੋਸ਼ਲ ਮੀਡੀਆ ਉੱਤੇ ਗ੍ਰਹਿ ਪ੍ਰਵੇਸ਼ ਸੈਰੇਮਨੀ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ। ਖਬਰਾਂ ਮੁਤਾਬਕ ਅੰਜਲੀ ਦੇ ਇਸ ਘਰ ਦੀ ਕੀਮਤ ਚਾਰ ਕਰੋੜ ਰੁਪਏ ਹੈ। ਉੱਥੇ ਦੱਸ ਦਈਏ ਕਿ ਅੰਜਲੀ ਨੇ ਆਪਣੇ ਘਰ ਦੀਆਂ ਕੁਝ ਝਲਕ ਵੀ ਜੋ ਸੀਗੀ ਸੋਸ਼ਲ ਮੀਡੀਆ ਉੱਤੇ ਆਪਣੇ ਫੈਨਸ ਦੇ ਨਾਲ ਸਾਂਝੀਆਂ ਕੀਤੀਆਂ ਸੀ। ਕੱਚਾ ਬਦਾਮ ਗਰਲ ਵਜੋਂ ਫੇਮਸ Anjali Arora ਇੱਕ ਸੋਸ਼ਲ ਮੀਡੀਆ ਉੱਤੇ ਫੇਮਸ ਸਟਾਰ ਹੈ। ਉਸ ਦੀ ਇੱਕ ਮਜ਼ਬੂਤ ਫੈਨ ਫੋਲੋਇੰਗ ਹੈ। ਹਾਲਾਂਕਿ ਉਸ ਨੂੰ ਕਈ ਵਾਰ ਕ੍ਰਿਟਿਸਿਜ਼ਮ ਵੀ ਝੇਲਣਾ ਪੈਂਦਾ ਹੈ। ਪਿਛਲੇ ਸਾਲ Anjali Arora ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਲੀਕ ਹੋਈ ਸੀ, ਜਿਸ ਤੋਂ ਬਾਅਦ ਉਸ ਨੂੰ ਕਾਫੀ ਜ਼ਿਆਦਾ ਟ੍ਰੋਲਿੰਗ ਦਾ ਸਾਹਮਣਾ ਕਰਨਾ ਪਿਆ ਸੀ, ਪਰ ਅੰਜਲੀ ਨੇ ਉਸ ਵੀਡੀਓ ਨੂੰ ਫਰਜ਼ੀ ਦੱਸਿਆ ਸੀ। ਹੁਣ Anjali Arora ਨੇ ਐਮਐਮਐਸ ਵੀਡੀਓ ਲੀਕ ਦੇ ਮਾਮਲੇ 'ਚ ਕਾਰਵਾਈ ਕਰ ਦਿੱਤੀ ਹੈ। ਅੰਜਲੀ ਨੇ ਐਫ ਆਈ ਆਰ ਦਰਜ ਕਰਵਾਈ ਹੈ। ਹੁਣ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Anjali Arora ਨੇ ਸੋਸ਼ਲ ਮੀਡੀਆ ਉੱਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਇਸ ਦੇ ਨਾਲ ਹੀ ਉਸਨੇ ਲਿਖਿਆ ਕਿ ਭਗਵਾਨ ਦੇ ਘਰ ਦੇਰ ਹੈ ਪਰ ਹਨੇਰ ਨਹੀਂ। ਇੱਕ ਮੀਡੀਆ ਚੈਨਲ ਨਾਲ ਗੱਲਬਾਤ ਕਰਦੇ ਅੰਜਲੀ ਨੇ ਕਿਹਾ ਕਿ ਇਹ ਸੱਚ ਹੈ, ਪਰ ਮੈਂ ਤੁਹਾਨੂੰ ਮੇਰੀ ਪੀਆਰ ਟੀਮ ਨਾਲ ਜੁੜਨ ਦੀ ਬੇਨਤੀ ਕਰਦੀ ਹਾਂ, ਉਹ ਤੁਹਾਨੂੰ ਪੂਰੀ ਡਿਟੇਲ ਦੇਵੇਗੀ। ਇਸ ਤੋਂ ਬਾਅਦ ਅੰਜਲੀ ਦੀ ਪੀਆਰ ਟੀਮ ਨੇ ਕਿਹਾ ਕਿ ਇਹ ਖਬਰ ਸੱਚ ਹੈ, ਅੰਜਲੀ ਨੇ ਐਫ ਆਈ ਆਰ ਦਰਜ ਕਰਵਾਈ ਹੈ, ਪੁਲਿਸ ਨੇ ਇਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ Anjali Arora social media ਉੱਤੇ ਕਾਫੀ ਐਕਟਿਵ ਰਹਿੰਦੀ ਹੈ। ਇੰਸਟਾਗ੍ਰਾਮ ਉੱਤੇ Anjali Arora ਦੇ ਤੇਰਾਂ ਮਿਲੀਅਨ ਫਾਲੋਅਰਸ ਨੇ।
ਅੰਜਲੀ ਦੀਆਂ ਰੀਲਸ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ। ਇਸ ਤੋਂ ਇਲਾਵਾ ਅੰਜਲੀ ਨੇ ਕੰਗਨਾ ਰਣੌਤ ਦੇ ਸ਼ੋਅ ਲੌਕਅਪ ਦੇ ਵਿੱਚ ਵੀ ਹਿੱਸਾ ਲਿਆ ਸੀ। ਇਸ ਸ਼ੋਅ ਦੌਰਾਨ ਵੀ ਉਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਸੀ। ਸ਼ੋਅ 'ਚ ਮੁਨੱਵਰ ਫਾਰੂਕੀ ਨਾਲ ਉਸ ਦੀ ਬੌਂਡਿੰਗ ਦੇਖਣ ਨੂੰ ਮਿਲੀ ਸੀ। ਅੰਜਲੀ ਹੁਣ ਬਹੁਤ ਜ਼ਿਆਦਾ ਫੇਮਸ ਟੀਵੀ ਸਟਾਰ ਵੀ ਕਹਿ ਸਕਦੇ ਹਾਂ। ਉਸਨੇ ਕੁਝ ਸਮਾਂ ਪਹਿਲਾਂ ਹੀ ਇੱਕ ਆਲੀਸ਼ਾਨ ਘਰ ਖਰੀਦਿਆ ਸੀ। ਅੰਜਲੀ ਨੇ ਸੋਸ਼ਲ ਮੀਡੀਆ ਉੱਤੇ ਗ੍ਰਹਿ ਪ੍ਰਵੇਸ਼ ਸੈਰੇਮਨੀ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਸੀ। ਖਬਰਾਂ ਮੁਤਾਬਕ ਅੰਜਲੀ ਦੇ ਇਸ ਘਰ ਦੀ ਕੀਮਤ ਚਾਰ ਕਰੋੜ ਰੁਪਏ ਹੈ। ਉੱਥੇ ਦੱਸ ਦਈਏ ਕਿ ਅੰਜਲੀ ਨੇ ਆਪਣੇ ਘਰ ਦੀਆਂ ਕੁਝ ਝਲਕ ਵੀ ਜੋ ਸੀਗੀ ਸੋਸ਼ਲ ਮੀਡੀਆ ਉੱਤੇ ਆਪਣੇ ਫੈਨਸ ਦੇ ਨਾਲ ਸਾਂਝੀਆਂ ਕੀਤੀਆਂ ਸੀ।